ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰੇ ਪਲੋਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ, ਬੰਨੀ ਜਾਏ ਨ ਤੀਰ ਤਰੋਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇ ਜੇ ਕੋਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ ਚੰਨ ਚੜ੍ਹਿਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ ਸੰਗਤ ਜੀ, ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ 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 ਸੰਗਤ ਜੀ, ਚੰਨ ਚੜ੍ਹਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਇਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ, ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ, ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ, ਚੰਨ ਚੜ੍ਹਿਆ, ਚੰਨ ਚੜ੍ਹਿਆ ਨਨਕਾਣੇ ਸੰਗਤ ਜੀ, ਚੰਨ ਚੜ੍ਹਿਆ।